ਜੋਗੇ ਤਾਂ ਅਸੀਂ ਇੱਧਰ ਜਾ ਸਕਦੇ ਨਹੀਂ। ਆ ਵਿਚਾਰੀ ਆ ਇੱਧਰ ਨੂੰ ਜਾਂਦੇ ਸੀ, ਪਿੱਛੇ ਨੂੰ ਮੁੜ ਕੇ ਇੱਧਰ ਨੂੰ ਕਦੇ ਆ ਨਹੀਂ ਸਕਦੇ। ਦੂਜੇ ਪਾਸੇ ਜਾਓਗੇ ਤਾਂ ਘੁੰਮ ਕੇ ਆਓਗੇ ਦੂਜੇ ਪਾਸੇ।
बारिश के टाइम में क्या हाल होता है मैम इस रोड का?
ਪਾਣੀ ਬਰਾਬਰ, ਪਾਣੀ ਬਰਾਬਰ ਹੁੰਦਾ ਇੱਥੇ।
फिर बहुत दिक्कतों का सामना करना पड़ता है, घर से लोग बाहर नहीं
ਬਾਹਰ ਨਿਕਲਦੇ ਹੀ ਨਹੀਂ ਫੇ। ਇਹ ਵੀ ਡਰ ਲੱਗਦਾ ਕੋਈ ਜਾਨਵਰ ਨਾ ਆਣ ਕੇ ਅੰਦਰ ਵੜ ਜਾਏ ਪਾਣੀ ਦੇ ਨਿਕਲ ਕੇ, ਇਹ ਵੀ ਡਰ ਲੱਗਦਾ ਆ। ਆ ਦੇਖਲੋ ਗਲੀ ਦਾ ਹਾਲ ਤੁਹਾਡੇ ਸਾਹਮਣੇ ਹੀ ਆ। ਵੀ ਐਮਸੀ ਕਿੱਥੇ ਆ? ਜੇ ਐਮਸੀ ਹੋਵੇ ਤਾਂ ਬਣਾਵੇ, ਜੇ ਤੇ ਸਾਡੇ ਬਾਹਰ ਦਾ ਐਮਸੀ ਹੈ ਨਹੀਂਗਾ ਤਾਂ ਫਿਰ ਸਾਡਾ ਗਲੀ ਕਿੱਦਾਂ ਬਣੂਗੀ? ਪਰ ਆਸੇ-ਪਾਸੇ ਬਣੀਆਂ ਹੋਈਆਂ ਗਲੀਆਂ, ਇਸ ਗਲੀ ਬਾਰੇ ਗ੍ਰਾਂਟ ਨਹੀਂ ਆਈ। ਕਹਿੰਦੇ ਇੰਨੀ ਗਲੀ ਬਾਰੇ ਗ੍ਰਾਂਟ ਹੈ ਨਹੀਂਗੀ।
तो आपने इसकी शिकायत की कभी?
ਬਹੁਤ ਵਾਰੀ, ਬਹੁਤ ਵਾਰੀ। ਉਹ ਮ- ਸਾਨੂੰ ਹੱਥ ਜੋੜਦੇ, ਕਹਿੰਦੇ ਗਲੀ ਬਾਰੇ ਸਾਨੂੰ ਨਹੀਂ ਕਹਿਣਾ ਕੁਝ ਵੀ।
क्या जवाब आया जब आपने शिकायत लेके गए तो?
ਉਹ ਕਹਿੰਦੇ ਆ ਵੀ ਇਸ ਗਲੀ ਬਾਰੇ ਸਾਨੂੰ ਨਹੀਂ ਕਹਿਣਾ।
ਕਹਿੰਦੇ ਘਰ ਆਓ, ਚਾय ਪਾਣੀ ਪੀਓ, ਤੁਹਾਡੀ ਇੱਜ਼ਤ ਕਰਾਂਗੇ, ਪਰ ਇਸ ਗਲੀ की बात नहीं ਕਰਨਾ।
ਇਸ ਗਲੀ ਦੀ ਬਾਤ ਨਹੀਂ ਕਰਨੀ।
ਇਸ ਗਲੀ ਦੀ ਗੱਲ ਨਹੀਂ।
ਹਾਂ, ਬਾਤ ਨਹੀਂ ਕਰਨੀ ਇਸ ਗਲੀ ਦੀ।
ये बनाना कि नहीं बनाना।
ਹਾਂ, ਬਣਾਣੀ।
कितने टाइम से ऐसा ही हाल है इसका?
ਸ਼ੁਰੂ ਤੋਂ ਹੀ, ਜਦੋਂ ਦੇ ਅਸੀਂ ਰਹਿੰਦੇ ਆ, ਮੈਨੂੰ ਤਾਂ ਵੀਹ ਸਾਲ ਹੋ ਗਏ, ਪੱਚੀ ਸਾਲ ਆਈ ਨੂੰ ਇਹ ਗਲੀ।